ਵਾਹਿਗੁਰੂ ਜੀ, ਜੋ ਕਿਲ੍ਹੇ ਵਿੱਚ ਗੁਰਦੁਆਰਾ ਸਾਹਿਬ ਹੈ, ਆਓ ਹੁਣ ਆਪਾਂ ਉਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰੀਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਭੁੱਚੋ ਤੋਂ ਭਾਗੋ ਹੁੰਦਿਆਂ ਹੋਏ 21 ਜੂਨ 1706 ਨੂੰ ਬਠਿੰਡੇ ਵਿਖੇ ਪਹੁੰਚੇ ਅਤੇ ਗੁਰੂ ਸਾਹਿਬ ਜੀ ਨੇ ਰਤਨ ਹਾਜੀ ਨੂੰ ਬੁਲਾ ਕੇ ਬਚਨ ਬਿਲਾਸ ਕੀਤੇ ਅਤੇ ਜਨਮ ਮਰਨ ਤੋਂ ਮੁਕਤ ਕੀਤਾ। ਹੁਣ ਇਸ ਅਸਥਾਨ 'ਤੇ ਗੁਰਦੁਆਰਾ ਸਾਹਿਬ ਹਾਜੀਰਤਨ ਸੁਸ਼ੋਭਿਤ ਹੈ। ਜਦ ਬਠਿੰਡੇ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਤਨ ਹਾਜੀ ਕੋਲ ਆਏ ਹਨ, ਤਾਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਲਈ ਪਹੁੰਚੀਆਂ। ਗੁਰੂ ਸਾਹਿਬ ਜੀ ਨਾਲ ਬਚਨ ਬਿਲਾਸ ਕਰਨ ਉਪਰੰਤ ਸੰਗਤਾਂ ਨਿਹਾਲ ਹੋਈਆਂ। ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਇੱਥੇ ਉਜਾੜ ਵਿੱਚ ਬੈਠੇ ਹੋ, ਕਿਰਪਾ ਕਰਕੇ ਕਿਲ੍ਹੇ ਵਿੱਚ ਚੱਲੋ। ਤਾਂ ਹੁਕਮ ਹੋਇਆ ਕਿ ਭਾਈ, ਮੈਂ ਤਾਂ ਸ਼ਹਿਰ ਦੇ ਵਿਚਾਲੇ ਹੀ ਬੈਠਾ ਹਾਂ। ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਇੱਥੋਂ ਗੁਰੂ ਸਾਹਿਬ ਜੀ ਨੇ ਕਿਲ੍ਹੇ ਮੁਬਾਰਕ ਵਿੱਚ ਚਰਨ ਪਾਏ। ਕਿਲ੍ਹੇ ਵਿੱਚ ਆ ਕੇ ਗੁਰੂ ਜੀ ਨੇ ਪੁੱਛਿਆ ਕਿ ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਸੰਗਤਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਅਸੀਂ ਬਹੁਤ ਦੁਖੀ ਹਾਂ। ਇਸ ਕਿਲ੍ਹੇ ਵਿੱਚ ਇੱਕ ਕਾਣਾ ਦਿਓ ਰਹਿੰਦਾ ਹੈ, ਜੋ ਲੋਕਾਂ ਦੇ ਕੱਚੇ ਪੱਕੇ ਕੰਧਾਂ, ਕੋਠੇ, ਮਕਾਨ ਆਦਿ ਢਾਹ ਦਿੰਦਾ ਹੈ। ਕਿਰਪਾ ਕਰਕੇ ਇਸ ਦਿਓ ਤੋਂ ਸਾਨੂੰ ਛੁਟਕਾਰਾ ਦਿਵਾਓ। ਗੁਰੂ ਜੀ ਨੇ ਕਾਣੇ ਦਿਓ ਨੂੰ ਬੁਲਾ ਕੇ ਪੁੱਛਿਆ ਕਿ ਤੂੰ ਇਹਨਾਂ ਲੋਕਾਂ ਨੂੰ ਤੰਗ ਕਿਉਂ ਕਰਦਾ ਹੈ? ਤਾਂ ਕਾਣੇ ਦਿਓ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕਾਫੀ ਸਮੇਂ ਤੋਂ ਭੁੱਖਾ ਰਹਿ ਰਿਹਾ ਹਾਂ, ਇਸ ਲਈ ਤੁਸੀਂ ਮੇਰੀ ਭੁੱਖ ਨਿਵਰਤ ਕਰੋ। ਮੈਂ ਤੁਹਾਡੇ ਕਹਿਣੇ 'ਤੇ ਕਿਲ੍ਹੇ ਵਿੱਚੋਂ ਸਦਾ ਲਈ ਚਲੇ ਜਾਵਾਂਗਾ। ਤਦ ਗੁਰੂ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਨਾਲ ਤੱਕਿਆ ਕਿ ਪਿੰਡ ਨੱਤ ਬੰਗਾਰੇ ਵਿਖੇ 10 ਪਿੰਡਾਂ ਦਾ ਸਾਂਝਾ ਝੋਟਾ ਹੈ, ਉਸ ਤੋਂ ਵੀ ਲੋਕ ਬਹੁਤ ਦੁਖੀ ਹਨ। ਤਾਂ ਉਸ ਝੋਟੇ ਦਾ ਉੱਧਾਰ ਕਰਨ ਲਈ ਗੁਰੂ ਜੀ ਨੇ ਸਿੰਘਾਂ ਨੂੰ ਝੋਟਾ ਲੈਣ ਲਈ ਭੇਜਿਆ। ਜਦ ਸਿੰਘ ਪਿੰਡ ਨੱਤ ਬੰਗਾਰੇ ਪਹੁੰਚੇ ਤਾਂ ਲੋਕਾਂ ਤੋਂ ਝੋਟੇ ਬਾਰੇ ਪੁੱਛਿਆ ਤਾਂ ਲੋਕਾਂ ਨੇ ਵੀ ਮਜ਼ਾਕ ਨਾਲ ਕਿਹਾ ਕਿ ਸਾਹਮਣੇ ਟੋਭੇ ਵਿੱਚ ਬੈਠਾ ਹੈ। ਗਏ ਹੋਏ ਸਿੰਘਾਂ ਵਿੱਚੋਂ ਭਾਈ ਮਲੈਗਰ ਸਿੰਘ ਨੇ ਉੱਚੀ ਆਵਾਜ਼ ਲਗਾਈ ਤਾਂ ਕਿਹਾ ਕਿ ਚੱਲ ਭਾਈ, ਤੈਨੂੰ ਗੁਰੂ ਜੀ ਨੇ ਬੁਲਾਇਆ ਹੈ। ਤਾਂ ਝੋਟਾ ਟੋਭੇ ਵਿੱਚੋਂ ਬਾਹਰ ਨਿਕਲ ਕੇ ਸਿੰਘਾਂ ਦੇ ਅੱਗੇ ਅੱਗੇ ਤੁਰ ਪਿਆ ਤਾਂ ਗੁਰੂ ਜੀ ਅੱਗੇ ਹਾਜ਼ਰ ਹੋ ਗਿਆ। ਗੁਰੂ ਸਾਹਿਬ ਜੀ ਨੇ ਭਾਈ ਮਲੈਗਰ ਸਿੰਘ ਨੂੰ ਹੁਕਮ ਦਿੱਤਾ ਕਿ ਇਸ ਝੋਟੇ ਨੂੰ ਸ੍ਰੀ ਸਾਹਿਬ ਦੇ ਇੱਕ ਵਾਰ ਨਾਲ ਝਟਕਾ ਦਿੱਤਾ ਜਾਵੇ। ਭਾਈ ਮਲੈਗਰ ਸਿੰਘ ਨੇ ਇੱਕ ਵਾਰ ਨਾਲ ਝੋਟੇ ਦਾ ਸਿਰ ਲਾਹ ਦਿੱਤਾ। ਗੁਰੂ ਜੀ ਨੇ ਦਿਓ ਦੀ ਭੁੱਖ ਨਿਵਰਤਨ ਕੀਤੀ ਅਤੇ ਹੁਕਮ ਦਿੱਤਾ ਕਿ ਤੂੰ ਸਰਹੰਦ ਚਲੇ ਜਾ, ਉੱਥੇ ਤੇਰੀ ਜ਼ਰੂਰਤ ਹੈ। ਉਪਰੰਤ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਮਾਲਵੇ ਵਿੱਚ ਕਾਲ ਬਹੁਤ ਪੈਂਦੇ ਹਨ। ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਜਾਂਦੇ ਹੋਏ ਕਾਲ ਨੂੰ ਦੱਖਣ ਦੇਸ਼ ਵੱਲ ਲੈ ਜਾਵਾਂਗੇ। ਸੋ ਗੁਰੂ ਜੀ ਦੇ ਬਚਨ ਸਤਿਕਾਰ ਹਨ। ਗੁਰਦੁਆਰਾ ਸਾਹਿਬ ਹਜ਼ੂਰੀ ਰਤਨ ਅਤੇ ਕਿਲ੍ਹਾ ਮੁਬਾਰਕ ਵਿਖੇ ਸੰਗਤਾਂ ਦੀਆਂ ਸਭ ਇੱਛਾ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ, ਜੇ ਇਤਿਹਾਸ ਬੋਲਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਮੈਂ ਤੁਹਾਡਾ ਛੋਟਾ ਭਰਾ ਆ।
ਵਾਹਿਗੁਰੂ ਜੀ, ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਬਠਿੰਡੇ ਕਿਲ੍ਹਾ ਹੈ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਵਾਹਿਗੁਰੂ ਜੀ, ਸਾਹਮਣੇ ਲੰਗਰ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਉੱਪਰ ਪੁਰਾਣਾ ਦਰਵਾਜ਼ਾ ਲੱਗਾ ਹੋਇਆ ਹੈ। ਜ਼ਰੂਰ ਵਾਹਿਗੁਰੂ ਜੀ, ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਜਾਂ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਇਤਿਹਾਸ ਬੋਲਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਵਾਹਿਗੁਰੂ ਜੀ, ਬੋਰਡ ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਆਪ ਜੀ ਸਰਵਣ ਕਰ ਸਕਦੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਹੁਕਮਨਾਮਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਆਪਾਂ ਕਿਲ੍ਹਾ ਦੇਖ ਲਿਆ ਆ ਤੇ ਆਪਾਂ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰ ਲਏ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਹਾਂ ਆਪਾਂ ਨਵੇਂ ਬਲੌਗ 'ਚ।